ਉਹਦੇ ਚੋਰੀ ਦੀ ਵਾਰਦਾਤ ਹੋਈ ਹੈ, ਕੀ ਲੈ ਕੇ ਗਏ ਨੇ, ਕੀ ਨੁਕਸਾਨ ਕੀਤਾ ਗਿਆ ਉਹਨਾਂ ਵੱਲੋਂ?
ਸਰ, 30 ਤੋਂ 35 ਹਜ਼ਾਰ ਰੁਪਏ ਸਾਡਾ ਕੈਸ਼ ਹੈ ਜੀ, ਤੇ ਜਿਹਦੇ ਚ ਡਰਾਈ ਫਰੂਟ ਦੇ ਨਾਲ ਦੇਸੀ ਘਿਓ ਹੈ ਤੇ ਪਲੱਸ ਸਾਡਾ ਇੱਕ ਲੋਕਰ ਪਿਆ ਸੀ ਥੱਲੇ 40 ਕਿਲੋ ਦਾ, ਜਿੰਨਾ weight ਸੀ ਘੱਟੋ ਘੱਟ ਵੀ, ਉਹ ਲੋਕਰ ਚੁੱਕ ਲਿਆ। ਉਹਦੇ ਸਾਡੇ ਥੋੜੇ ਬਹੁਤੇ ਚਾਂਦੀ ਦੇ ਸਿੱਕੇ ਵਗੈਰਾ ਪੂਜਾ ਵਾਸਤੇ ਰੱਖੇ ਹੁੰਦੇ ਤੇ ਨਾਲ ਉਹਦੇ ਸਾਡੇ ਬੜੇ ਜ਼ਰੂਰੀ ਕਾਗਜ਼ਾਤ ਸੀ, ਉਹ ਚੁੱਕ ਕੇ ਲੈ ਗਏ।
ਕੁੱਲ ਕਿੰਨੀ ਕੁ ਨਗਦੀ ਇਹਨਾਂ ਨੇ ਚੋਰਾਂ ਵੱਲੋਂ ਲੁੱਟੀ ਗਈ ਹੈ?
35 ਕੁ ਹਜ਼ਾਰ ਰੁਪਏ ਦਾ।
ਪਤਾ ਲੱਗਾ ਸੀਸੀਟੀਵੀ 'ਚ ਕਿੰਨੇ ਚੋਰ ਨੇ?
ਦੋ ਚੋਰ ਹੈ ਜੀ।
ਕਿਹੜੀ ਸਾਈਡ ਤੋਂ ਆ ਰਹੇ?
ਇਹ ਸਾਰੇ ਇੱਧਰੋਂ ਵੀ ਆਏ ਨੇ, ਪਿੱਛੋਂ ਮੇਨ ਬਾਜ਼ਾਰ ਵਾਲੇ ਪਾਸੋਂ ਜੀ।
ਇਹ ਕਿਹੜੀ ਜਗ੍ਹਾ ਜੀ?
ਇਹ ਬਾਜ਼ਾਰ ਦੁਰਗਾ ਦਾਸ ਹੈ ਜੀ। ਹਿੰਦ ਸੋਪ ਮਿਲ ਸਾਡੀ ਫਰਮ ਦਾ ਨਾਮ ਹੈ।
ਠੀਕ ਹੈ ਜੀ। ਕੀ ਸ਼ਟਰ ਭੰਨ ਕੇ ਚੋਰੀ ਕੀਤੀ ਗਈ?
ਹਾਂਜੀ, ਸ਼ਟਰ ਚੱਕ ਗਏ ਇਹਨਾਂ ਨੇ ਆਪਣਾ ਉਹਦੇ ਨਾਲ, ਰੋਡ ਦੇ ਨਾਲ ਸ਼ਟਰ ਚੱਕਿਆ ਜੀ ਉਹਨਾਂ ਨੇ।
ਕਿੰਨੇ ਕੁ ਦਾ ਟਾਈਮ ਸੀਗਾ ਜੀ?
ਸਵੇਰੇ 3 ਵਜੇ ਟਾਈਮ ਜੀ, 3 ਵਜੇ ਤੱਕ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਦੇ ਜਨਾਬ ਕਿ ਸਾਡਾ ਨੁਕਸਾਨ ਕਿ ਜਿਹੜਾ ਹੋਇਆ ਹੈ, ਬੰਦੇ ਫੜਿਆ, ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਤੇ ਪ੍ਰਸ਼ਾਸਨ ਥੋੜਾ ਅਲਰਟ ਰਵੇ ਕਿ ਸ਼ਹਿਰ 'ਚ ਚੋਰੀਆਂ ਬਹੁਤ ਵੱਧ ਗਈਆਂ ਨੇ, ਕੰਮ ਕਰਨਾ ਸਾਨੂੰ ਵਪਾਰੀਆਂ ਨੂੰ ਬਹੁਤ ਔਖਾ ਹੋ ਗਿਆ ਜੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ?
ਹਾਂਜੀ, ਮੌਕੇ ਤੇ ਪ੍ਰਸ਼ਾਸਨ ਚਲੋ ਅਸੀਂ ਰਿਪੋਰਟ ਲਾਈ ਪਹੁੰਚ ਗਿਆ।
ਬਿਹਾਰ ਦੇ ਵਿੱਚ ਚੋਰੀ ਦੀ ਵਾਰਦਾਤ ਹੋਈ ਹੈ ਸਾਬਣ ਵਾਲੀ ਦੁਕਾਨ ਤੇ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਇਨਵੈਸਟੀਗੇਸ਼ਨ ਕਰ ਰਹੇ ਹੋ?
ਇਹ ਆਪਣਾ ਦੁਰਗਾ ਦਾਸ ਵਾਲੀ ਗਲੀ ਹੈ, ਕੋਈ ਹਿੰਦ ਸ਼ਾਪ ਆ, ਕਰਿਆਨਾ ਦੀ ਦੁਕਾਨ ਤੇ ਆ, ਤੇ ਉੱਥੇ ਸਾਨੂੰ ਇਹਨਾਂ ਨੇ ਇਤਲਾਹ ਦਿੱਤੀ ਹੈ ਵੀ ਸਾਡੀ ਦੁਕਾਨ ਤੇ ਵੀ ਚੋਰੀ ਹੋ ਗਈ ਹੈ। ਤੇ ਇਹਦੇ ਬਾਰੇ ਅਸੀਂ ਹੁਣ ਪੁੱਛ ਰਹੇ ਹਾਂ ਵੀ ਕੀ ਚੋਰੀ ਹੋਈ ਹੈ। ਤੇ ਹੁਣ ਮੈਂ ਸੀਸੀਟੀਵੀ ਫੁਟੇਜ ਮੈਂ ਵੇਖ ਰਿਹਾ ਤੇ ਇਹਦੇ ਵਿੱਚ ਅਸੀਂ ਉਹਨਾਂ ਦਾ ਪਿੱਛਾ ਕਰ ਰਹੇ ਹਾਂ। ਇਹ ਪੱਟੀਆਂ ਵਾਲੀ ਬਸਤੀ ਦੀ ਸਾਈਡ ਤੋਂ ਬੰਦੇ ਆਏ ਨੇ, ਉਹਨਾਂ ਅਸੀਂ ਪਿੱਛੇ ਕਰ ਰਹੇ ਹਾਂ। ਜਲਦੀ ਤੋਂ ਜਲਦੀ ਇਹ ਬਿਲਕੁਲ ਅਸੀਂ ਇਹਨਾਂ ਨੂੰ ਫੜ ਕੇ ਤੇ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ।
ਸਰ, ਜਿਹੜੀ ਫੁਟੇਜ ਨਿਕਲੀ ਆ, ਉਹਦੇ ਖੰਗਾਲੇ ਜਾ ਰਹੇ ਨੇ, ਉਹਨਾਂ ਵਿੱਚ ਕਿੰਨੇ ਦੋਸ਼ੀ ਵਿੱਚ?
ਦੋ ਦੋਸ਼ੀ ਨੇ, ਮੋਟਰਸਾਈਕਲ ਤੇ ਆਉਂਦੇ ਨੇ ਤੇ ਤਕਰੀਬਨ ਸਾਡਾ 50% ਸਾਨੂੰ ਫੁਟੇਜ ਕਲੀਅਰ ਹੋ ਗਈ ਹੈ, 50% ਅਸੀਂ ਤੁਹਾਨੂੰ ਜਲਦੀ ਹੀ ਇਹਨਾਂ ਨੂੰ ਲਿਆ ਕੇ ਅਸੀਂ ਤੁਹਾਡੇ ਸਾਹਮਣੇ ਖੜੇ ਕਰਾਂਗੇ।